ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, ਜਿਹੜੀ Greta Thunberg ਹੁਣੀ ਗਏ ਸੀਗੇ ਆਪਣਾ ਕਿਸ਼ਤੀ ਜਿਹੜੀ ਲੈ ਕੇ ਵੀ ਗਾਜ਼ਾ ਦੇ ਵਿੱਚ ਅਸੀਂ ਜਾਵਾਂਗੇ ਤੇ ਸਮਾਨ ਉੱਥੇ ਵੰਡਾਂਗੇ, ਤੇ ਖਬਰ ਜਿਹੜੀ ਇਹ ਆ ਰਹੀ ਹੈ ਵੀ Greta Thunberg ਨੂੰ ਆਲਰੇਡੀ ਜਿਹੜਾ ਆ Deport ਕਰ ਦਿੱਤਾ ਗਿਆ ਹੈਗਾ ਆ। ਸੋ ਕੱਲ ਗਿਆਰਾਂ ਬਾਰਾਂ ਜਾਣੇ ਜਿਹੜੇ ਆ ਉਹਨਾਂ ਨੇ ਜਿਹੜੀ ਉਸ ਮੈਡਲੀਨ ਕਰਕੇ ਕਿਸ਼ਤੀ ਸੀਗੀ, ਯਾਚ ਸੀਗੀ, ਉਸ ਦੇ ਜ਼ਰੀਏ ਗਾਜ਼ਾ ਦੇ ਵਿੱਚ ਐਂਟਰੀ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਸੀ, ਜਿਸ ਨੂੰ ਪਹਿਲਾਂ ਹੀ Israel ਦੀ ਫੋਰਸਿਸ ਨੇ ਇੰਟਰਸੈਪਟ ਕਰਕੇ ਰੋਕ ਦਿੱਤਾ ਸੀਗਾ। ਹੁਣ ਜਿਹੜੀ ਰਿਪੋਰਟ ਆਈ ਆ ਵੀ ਟੈਲ ਅਵੀਵ ਦੇ ਏਅਰਪੋਰਟ ਤੋਂ ਉਸ ਨੂੰ ਫਰਾਂਸ ਦੇ ਇੱਕ ਜਹਾਜ਼ ਦੇ ਵਿੱਚ ਭੇਜ ਦਿੱਤਾ ਗਿਆ ਹੈਗਾ ਆ। Pro Palestinian Freedom Flotilla Coalition ਦੇ ਦੁਆਰਾ ਇਹ ਜਿਹੜਾ ਮਿਸ਼ਨ ਆ ਕਹਿੰਦੇ ਆਰਗੇਨਾਈਜ਼ ਕੀਤਾ ਗਿਆ ਸੀਗਾ ਵੀ ਇਟਲੀ ਤੋਂ ਇੱਕ ਜੂਨ ਨੂੰ ਤੁਰੇ ਸੀ, ਨੌਂ ਜੂਨ ਨੌਂ ਜੂਨ ਨੂੰ ਇਹਨਾਂ ਨੂੰ ਜਿਹੜਾ ਰਾਹ ਦੇ ਵਿੱਚ ਹੀ ਡੱਕ ਲਿਆ ਸੀਗਾ। Trump ਹੁਣਾਂ ਨੇ Greta Thunberg ਦੇ ਉੱਤੇ ਕ੍ਰਿਟਿਸਾਈਜ਼ ਕਰਦੇ ਹੋਏ ਕਿਹਾ ਵੀ ਬੜਾ ਸਟ੍ਰੇਂਜ ਤੇ ਐਂਗਰੀ ਪਰਸਨ ਹੈਗੀ ਆ Greta Thunberg, ਤੇ ਇਸ ਨੂੰ ਐਂਗਰ ਮੈਨੇਜਮੈਂਟ ਦੀਆਂ ਕਲਾਸਾਂ ਜਿਹੜੀਆਂ ਉਹ ਲੈਣੀਆਂ ਚਾਹੀਦੀਆਂ ਆ। ਪੈਰਿਸ ਦੇ ਬਾਹਰ ਚਾਰਲਸ ਡੇ ਗੋਲ ਏਅਰਪੋਰਟ ਦੇ ਵਿੱਚ ਲੈਂਡ ਕਰਨ ਤੋਂ ਬਾਅਦ ਦੇ ਵਿੱਚ Greta Thunberg ਨੇ ਇਹ ਬਿਆਨ ਦਿੱਤਾ ਵੀ Israel ਨੇ ਇਲੀਗਲ ਐਕਟ ਆਫ ਕਿਡਨੈਪਿੰਗ ਜਿਹੜੀ ਆ ਉਹ ਕੀਤੀ ਆ ਇੰਟਰਨੈਸ਼ਨਲ ਵਾਟਰਸ ਦੇ ਵਿੱਚ। ਉਸਨੇ ਆਲੋਚਨਾ ਕੀਤੀ ਈਯੂ ਦੀ, ਈਯੂ ਦੀਆਂ ਸਰਕਾਰਾਂ ਦੀ ਵੀ ਤੁਸੀਂ ਇਸ ਦੇ ਵਿੱਚ ਮਦਦ ਨਹੀਂ ਕੀਤੀ, ਤੇ ਕਹਿੰਦੇ ਵੀ ਤੁਸੀਂ ਪੈਲਸਤੀਨੀਅਨ ਦੀ ਮੌਤ ਦੇ ਵਿੱਚ ਇਸ ਮੌਕੇ ਤੁਸੀਂ ਹਿੱਸਾ ਜਿਹੜਾ ਉਹ ਲੈ ਰਹੇ ਆ ਤੇ ਮਿਲਟਰੀ ਨੂੰ ਤੁਸੀਂ ਏਡ ਕਰ ਰਹੇ ਆ, ਸਹਾਇਤਾ ਕਰ ਰਹੇ ਆ Israel the. Left wing French Palestinian M E P Rima Hassan, ਉਹ ਵੀ ਇਸ ਮੈਡਲੀਨ ਜਿਹੜੀ ਕਿਸ਼ਤੀ ਆ ਉਸ ਦੇ ਵਿੱਚ ਸੀਗੀ। ਸੋ ਹਿਊਮੈਨੀਟੇਰੀਅਨ ਏਡ ਸਿਵਿਲੀਅਨਸ ਤੱਕ ਪਹੁੰਚਾਉਣ ਦੇ ਜਿਹੜਾ ਨਾਮ ਦੇ ਹੇਠ ਇਹ ਜਿਹੜੀ ਯਾਚ ਆ ਉਹ ਉੱਥੇ ਲੈ ਕੇ ਜਿਹੜੇ ਉਹ ਗਏ ਸੀਗੇ, ਤੇ ਉਹਨਾਂ ਨੇ ਬਾਅਦ ਦੇ ਵਿੱਚ ਹੁਣ ਜਿਹੜਾ Thunberg ਨੇ ਇਹ ਕਿਹਾ ਤੇ ਉਹਨੇ Trump ਹੁਣਾਂ ਦੇ ਬਿਆਨ ਦੇ ਜਵਾਬ ਦੇ ਵਿੱਚ ਇਹ ਕਿਹਾ ਵੀ "I think the world needs more many more young angry women, to be honest." ਕਹਿੰਦੇ ਵੀ ਇਦਾਂ ਦੀਆਂ ਜਿਹੜੀਆਂ ਹੋਰ ਯੰਗ ਐਂਗਰੀ ਵੂਮਨ ਦੀ ਜਿਹੜੀ ਆ ਦੁਨੀਆ ਨੂੰ ਇਸ ਟਾਈਮ ਜ਼ਰੂਰਤ ਆ, ਤੇ ਕਹਿੰਦੇ ਵੀ ਜੋ ਕੁਛ ਇਸ ਟਾਈਮ ਦੁਨੀਆ ਦੇ ਉੱਤੇ ਚੱਲ ਰਿਹਾ ਆ ਤੇ ਐਂਗਰੀ ਹੋਣਾ ਉਸ ਦੇ ਵਿੱਚ ਇੱਕ ਹਿਸਾਬ ਦੇ ਨਾਲ ਸੁਭਾਵਿਕ ਜਿਹੀ ਗੱਲ ਬਣ ਜਾਂਦੀ ਆ। ਸੋ Greta Thunberg ਹੁਣਾਂ ਨੇ ਜਿਹੜੀ ਇਹ ਕੋਸ਼ਿਸ਼ ਕੀਤੀ ਸੀ, ਕੋਈ ਇਸ ਨੂੰ ਗਿਮਿਕ ਕਹਿ ਰਿਹਾ ਆ, ਕੋਈ ਜਿਹੜੇ ਪੈਲਸਤੀਨੀਅਨ ਆ ਉਹ ਕਹਿੰਦੇ ਵੀ ਲੈ ਇਹ ਸੱਚੇ ਦਿਲੋਂ ਜਿਹੜੀ ਉਹ ਮਦਦ ਕਰਨ ਦੇ ਲਈ ਆ ਰਹੀ ਸੀਗੀ। ਪਰ ਇਹ ਸਾਰੀਆਂ ਚੀਜ਼ਾਂ ਦੇ ਦਰਮਿਆਨ ਇੱਕ ਵਾਰੀ ਫਿਰ ਪੈਲਸਤੀਨ ਦੇ ਵਿੱਚ ਜੋ ਹਾਲਾਤ ਬਣੇ ਆ ਉੱਥੇ ਲੋਕਾਂ ਦੇ, ਉਹਨਾਂ ਦੇ ਉੱਤੇ ਨਜ਼ਰ ਜਿਹੜੀ ਉਹ ਪਾਈ ਗਈ ਆ।
ਜੀ।